ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦੀ ਚੌਂਕੀ ਸ਼ੇਰਪੁਰ ਅਧੀਨ ਪੈਂਦੇ ਪਿੰਡ ਅਵਾਨ ਵਸਾਊ ਵਿਖੇ ਬੀਐਸਐਫ ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਨੇ ਅਤੇ ਥਾਣਾ ਭਿੰਡੀ ਸੈਦਾ ਦੀ ਪੁਲਿਸ ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ। ਇਸ ਦੌਰਾਨ ਪਾਕਿਸਤਾਨੀ ਡਰੋਨ ਅਤੇ ਇੱਕ ਪੈਕੇਟ ਹੈਰੋਇਨ ਬਰਾਮਦ ਵੀ ਕੀਤੀ ਹੈ। ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਨੇ ਦੱਸਿਆ ਕਿ ਸਰਹੱਦੀ ਬੀਓਪੀ ਸ਼ੇਰੂਪੁਰ ਦੇ ਜਵਾਨ ਅਤੇ ਭਿੰਡੀ ਸੈਦਾ ਦੀ ਪੁਲਿਸ ਨੇ ਡਰੋਨ ਦੀ ਹਲਚਲ ਸੁਣੀ, ਜਿਸ ਤੋਂ ਬਾਅਦ ਡਰੋਨ ਤੇ ਗੋਲੀਆਂ ਦਾਗੀਆਂ ਗਈਆਂ, ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਪਾਕਿਸਤਾਨੀ ਡਰੋਨ ਅਤੇ ਇੱਕ ਪੈਕਟ ਅੱਧਾ ਕਿਲੋ ਹੈਰੋਇਨ ਵੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਬਿਊਰੋ ਰਿਪੋਰਟ, ਦਾ ਏਅਰ ਟੀਵੀ ਅਤੇ Punjab Haryana live.
ਅੱਜ ਨਾ ਆਪਣੇ ਪਾਕਿਸਤਾਨ ਦੀ ਸਾਈਡ ਤੋਂ ਆਪਣੀ ਬੀਐਸਐਫ ਦੀ ਸ਼ੇਰਪੁਰ ਪੋਸਟ ਹੈਗੀ ਹੈ, ਉੱਧਰੋਂ ਸਾਈਡ ਤੋਂ ਇੱਕ ਡਰੋਨ ਜਿਹੜਾ ਆਉਂਦਾ ਦੇਖਿਆ ਗਿਆ, ਜਿਹੜਾ ਕਿ ਉੱਥੇ ਬੀਐਸਐਫ ਦੇ ਸੰਤਰੀ ਸੀਗੇ ਮੌਕੇ ਤੋਂ, ਉਹਨਾਂ ਨੇ ਵੈਸੇ ਫਾਇਰਿੰਗ ਵੀ ਕੀਤੀ ਸੀਗੀ, ਲੇਕਿਨ ਇਨ ਦਾ ਮੇਨ ਟਾਈਮ ਉਹ ਡਰੋਨ ਜਿਹੜਾ ਆ ਕੇ ਆਪਣੇ ਅ, ਪਿੰਡ ਜਿਹੜਾ ਪੈਂਦਾ ਹੈਗਾ ਅਵਾਮ ਸਾਊ, ਉਹਦੇ ਲਾਗੇ ਆ ਕੇ ਜਦੋਂ ਦੇਖਿਆ ਕਿ ਗਿਰ ਗਿਆ। ਅਚਾਨਕ ਉੱਥੇ ਸਾਡੀ ਪੁਲਿਸ ਵੀ ਮੌਜੂਦ ਸੀਗੀ, ਐਸਐਚਓ ਸਾਹਿਬ ਉੱਥੇ ਸੀਗੇ। ਦੌਰਾਨੇ ਸਰਚ ਜਦੋਂ ਦੇਖਿਆ ਤੇ ਉੱਥੇ ਡਰੋਨ ਉਹਨਾਂ ਨੂੰ ਮਿਲ ਗਿਆ, ਨਾਲ ਇੱਕ ਪੰਜ ਸੌ ਗ੍ਰਾਮ ਹੈਰੋਇਨ ਦਾ ਪੈਕਟ ਸੀਗਾ। ਇਨ ਦਾ ਮੇਨ ਟਾਈਮ ਜਿਹੜੀ ਇਹ ਸਰਚ ਜਿਹੜੀ ਹੈ ਬੀਐਸਐਫ ਦੇ ਅਧਿਕਾਰੀਆਂ ਨਾਲ ਸਾਂਝੇ ਤੌਰ ਤੇ ਕੀਤੀ ਗਈ ਔਰ ਡਰੋਨ ਨੂੰ ਬਰਾਮਦ ਕਰਕੇ ਜਿਹੜਾ ਪੈਕਟ ਇਹਦਾ ਬਰਾਮਦ ਹੋਇਆ, ਉਹਦੇ ਸਬੰਧ ਵਿੱਚ ਅਗਲੀ ਕਾਰਵਾਈ ਕੀਤੀ ਜਾਏਗੀ ਹੈ। ਉਹਦੇ ਸਬੰਧ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you.